ਸਮੇਂ ਦੇ ਵਿੱਚ ਜ਼ਮਾਨਾ ਅਜਿਹਾ ਆ ਚੁੱਕਿਆ ਕਿ ਰਿਸ਼ਤਿਆਂ ਦੇ ਉੱਤੇ, ਕਿਸੇ ਵੀ ਤਰ੍ਹਾਂ ਰਿਸ਼ਤਿਆਂ ਉੱਤੇ ਵਿਸ਼ਵਾਸ ਕਰਨਾ ਬੜਾ ਅਸੰਭਵ ਜਿਹਾ ਹੋ ਗਿਆ, ਕਿਉਂਕਿ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆਉਂਦੀ ਜਿਸ ਦੇ ਵਿੱਚ ਰਿਸ਼ਤੇ ਜਿਹੜੇ ਰਿਸ਼ਤੇ ਨਾਤੇ ਨੇ ਉਹ ਤਾਰ ਤਰ ਹੁੰਦੇ ਦਿਖਾਈ ਦੇ ਨੇ। ਲੋਕਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਸ਼ਰਮ ਬਿਲਕੁਲ ਵੀ ਨਹੀਂ ਰਹੀ। ਲੋਕ ਅਜਿਹੇ ਕੰਮ ਕਰਦੇ ਨੇ ਜਿਸ ਦੇ ਨਾਲ ਉਹ ਵੀ ਨਹੀਂ ਸੋਚਦੇ ਕਿ ਸਾਡਾ ਆਖਰਕਾਰ ਉਹ ਘਰ ਦੇ ਨਾਲ ਜਾਂ ਉਸ ਪਰਿਵਾਰ ਦੇ ਨਾਲ ਸਾਡਾ ਕੀ ਰਿਸ਼ਤਾ, ਕੀ ਨਾਤਾ, ਪਰ ਆਪਣਾ ਆਪਣੀ ਕੋਈ ਨਾ ਕੋਈ ਜਿਹੜੀ ਗਲਤ ਹਰਕਤ ਹੈ, ਗੰਦੀ ਕਰਤੂਤ ਉਹ ਕਰਕੇ ਰੱਖ ਦਿੰਦੇ ਨੇ। ਮਾਮਲਾ ਅਜਿਹੀ ਨਕੋਦਰ ਤੋਂ ਸਾਹਮਣੇ, ਜਿੱਥੇ ਇੱਕ ਪੁਲਿਸ ਮੁਲਾਜ਼ਮ, ਪੁਲਿਸ ਦੇ ਵੱਲੋਂ ਇੱਕ ਨੌ ਮੁੰਡਾ ਅਤੇ ਇੱਕ ਲੜਕੇ ਨੂੰ, ਨਾਬਾਲਗ ਲੜਕੀ ਨੂੰ ਭਜਾਉਣ ਦੇ ਇਲਜ਼ਾਮਾਂ ਦੇ ਵਿੱਚ ਇੱਕ ਲੜਕੇ ਅਤੇ ਉਹਦੀ ਮਾਸੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਅਫਸਰ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਸਾਨੂੰ ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ ਉਹਨੂੰ ਸਾਡੇ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਂਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਂਜੇ ਅਹ ਸੰਨੀ ਕੁਮਾਰ ਨਾਂ ਦਾ ਆ ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ ਲੇਕਿਨ ਘਰ ਮੈਂ ਜਾਣਦੀ ਆ ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਆ ਮੌਕੇ ਤੇ ਪੁੱਜੇ ਆ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚ ਬਰਾਮਦ ਕਰ ਲਿਆ। ਤੇ ਇਹ ਜਗਰਾਉਂ ਤੋਂ ਜੀ।
ਕਿ- ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੂੰ? ਜਗਰਾਉਂ ਤੋਂ। ਕੋਈ ਬੱਸ ਸਟੈਂਡ ਵਗੈਰਾ ਤੋਂ ਜਾਂ ਹੋਟਲ ਤੋਂ?
ਨਹੀਂ ਨਹੀਂ, ਉਹਨਾਂ ਦੇ ਘਰ ਹੀ ਸੀ।
ਓਕੇ।
ਮੁੰਡਾ ਆਪਣੇ ਘਰ ਹੀ ਲੈ ਕੇ ਗਿਆ ਸੀ। ਉਹ ਲੜਕੀ ਅਸੀਂ ਬਰਾਮਦ ਕਰ ਲਈ ਆ। ਮਾਨਯੋਗ ਜੱਜ ਸਾਹਿਬ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਤੇ ਆ। ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ। ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ ਅਸੀਂ ਨਾਰੀ ਨਿਕੇਤਨ ਛੱਡ ਆਏ ਹਾਂ।
ਤੇ ਫਿਰ ਫਰਦਰ ਕੀ ਕਾਰਵਾਈ ਹੋ ਰਹੀ ਹੈ?
ਫਰਦਰ ਇਹ ਹੋ ਰਹੀ ਜੀ, ਇਹ ਪੁਲਿਸ ਰਿਮਾਂਡ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ। ਅੱਜ ਤਫਤੀਸ਼ ਮੁਕੰਮਲ ਕਰਕੇ ਇੱਕ ਦਿਨ ਦੇ ਰਿਮਾਂਡ ਤੇ ਸੀ, ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਚੱਲੇ ਆ। ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ।
ਤੇ ਸਰ, ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਬਾਕੀ ਅਸੀਂ ਲਗਾਈ ਹੈ ਜੀ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਇੱਕ ਸੌ ਵੀਹ ਬੀ, ਨੌ, ਦਸ, ਗਿਆਰਾਂ, ਬਾਲ ਵਿਵਾਹ ਐਕਟ ਦੋ ਹਜ਼ਾਰ ਛੇ।
ਲੜਕੇ ਵੱਲੋਂ ਜਿਹੜਾ ਲੜਕੀ ਨੂੰ ਲਿਜਾਇਆ ਗਿਆ ਸੀ, ਉਹ ਕੀ ਕਹਿ ਕੇ ਲਿਜਾਇਆ ਗਿਆ ਸੀ?
ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਣ ਦੀ ਗੱਲਬਾਤ ਕਰਾਈ ਸੀ।
ਕੋਈ ਵਿਆਹ ਦਾ ਝਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਵਿਆਹ ਦਾ ਝਾਂਸਾ ਦੇ ਕੇ ਜੀ, ਵਗਰਲਾ ਕੇ। ਕੁੜੀ ਨਹੀਂ ਸੀ ਮੰਨਦੀ, ਲੇਕਿਨ ਉਹ ਉਹਦੀ ਭਰਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ, ਉਹਦਾ ਪੂਰਾ ਵਿੱਚ ਹੱਥ ਹੈ।
ਠੀਕ।
ਮਿਲੀ ਜਾਣਕਾਰੀ ਅਨੁਸਾਰ ਪੁਲਿਸ ਦੇ ਕੋਲ ਪੀੜਤ ਭਰਾ, ਜਿਹੜਾ ਉਹ ਲੜਕੀ ਦਾ ਭਰਾ, ਜਿਹੜੀ ਲੜਕੀ ਨੂੰ, ਨਾਬਾਲਗ ਲੜਕੀ ਨੂੰ ਘਰੋਂ ਫਰਾਰ ਕਰਕੇ ਲੈ ਜਾਂਦੇ ਨੇ, ਉਹਦੀ ਭਰਾ ਨੇ ਪੁਲਿਸ ਕੋਲ ਬਿਆਨ ਦਰਜ ਕਰਾਏ ਸੀਗੇ ਕਿ ਇੱਕ ਲੜਕੇ ਅਤੇ ਉਸਦੇ ਅਤੇ ਇੱਕ ਇੱਕ ਲੜਕੀ ਔਰਤ ਅਤੇ ਉਸਦੇ ਭਾਣਜੇ, ਜਿਹੜੀ ਇੱਕ ਲੌੜ ਔਰਤ ਔਰਤ ਆ ਰਿਸ਼ਤੇ ਵਿੱਚ, ਉਹ ਆਪਣੇ ਭਾਣਜੇ ਨੂੰ ਉਸ ਲੜਕੀ ਦਾ ਉਸ ਲੜਕੀ ਨਾਲ ਨੇ ਭਜਾਇਆ, ਜਿਹਦੇ ਚੱਲਦੇ ਉਹਨੇ ਸੰਬੰਧਿਤ ਥਾਣੇ ਦੇ ਵਿੱਚ ਮਾਮਲਾ ਦਰਜ ਕਰਾਇਆ ਸੀ। ਪੁਲਿਸ ਵੱਲੋਂ ਕਾਰਵਾਈ ਦੀ ਮੰਗ ਕੀਤੀ। ਹਾਲਾਂਕਿ ਪੁਲਿਸ ਦੇ ਵੱਲੋਂ ਸਖਤੀ ਨਾਲ ਕਾਰਵਾਈ ਕਰਦੇ ਹੋਇਆਂ ਉਹਨੂੰ ਲੜਕੀ ਨੂੰ ਅਤੇ ਲੜਕੇ ਤੇ ਮੁੰਡੇ ਨੂੰ ਅਤੇ ਉਹਦੀ ਮਾਸੀ ਨੂੰ ਜਿਹੜਾ ਕਾਬੂ ਕਰ ਲਿਆ ਗਿਆ। ਹਾਲਾਂਕਿ ਲੜਕੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਬਾਅਦ ਦੇ ਵਿੱਚ ਜੋ ਗੱਲ ਕਾਰਵਾਈ ਕੀਤੀ ਜਾਵੇ, ਅਗਲੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੁਲਿਸ ਦੇ ਵੱਲੋਂ ਲੜਕੇ ਅਤੇ ਉਹਦੀ ਮਾਸੀ ਨੂੰ।